Hello everyone, ਜੇਕਰ ਤੁਹਾਡਾ REFUGEE CASE DENY ਹੋ ਚੁੱਕਿਆ ਹੈ ਤੇ ਉਸ ਤੋਂ ਬਾਅਦ ਤੁਹਾਡੇ ਕੋਲ ਕੀ ਕੀ ਆਪਸ਼ਨਸ ਨੇ, ਅੱਜ ਅਸੀਂ ਉਹਦੇ ਬਾਰੇ ਗੱਲ ਕਰਾਂਗੇ। ਫਸਟ ਆਫ ਆਲ, ਜੇਕਰ ਤੁਹਾਡੇ ਕੋਲ ਨੈਗੇਟਿਵ ਡਿਸੀਜਨ ਆਉਂਦਾ ਹੈ ਰਿਫਿਊਜੀ ਬੋਰਡ ਤੋਂ, then you can apply for your appeal to Refugee Appeal Division, ਤੇ ਉਹ ਤੁਸੀਂ ਪੰਦਰਾਂ ਦਿਨ ਦੇ ਵਿੱਚ ਵਿੱਚ ਅਪਲਾਈ ਕਰਨੀ ਹੁੰਦੀ ਹੈ। And after that, like fifteen plus thirty days, ਤੁਸੀਂ ਤੀਹ ਦਿਨ ਦੇ ਵਿੱਚ ਵਿੱਚ ਆਪਣਾ ਅਪੈਲੈਂਟ ਰਿਕਾਰਡ ਭੇਜਣਾ ਹੁੰਦਾ ਹੈ, ਜਿਹਦੇ ਵਿੱਚ ਤੁਸੀਂ ਈਚ ਐਂਡ ਐਵਰੀਥਿੰਗ ਤੁਸੀਂ ਐਕਸਪਲੇਨ ਕਰਨਾ ਹੁੰਦਾ ਹੈ ਕਿ ਤੁਸੀਂ ਕਿਸ ਬੇਸਿਸ ਤੇ ਅਪੀਲ ਕਰ ਰਹੇ ਹੋ ਜਾਂ ਤੁਹਾਨੂੰ ਕਿਹੜੀ ਕਿਹੜੀ ਜਗ੍ਹਾ ਤੇ ਲੱਗਿਆ ਕਿ ਰਿਫਿਊਜੀ ਬੋਰਡ ਨੇ ਕੋਈ ਐਰਰ ਕੀਤਾ ਹੈ ਜਿਹੜਾ ਡਿਸੀਜਨ ਰੈਂਡਰ ਕਰਨ ਲੱਗਿਆ। ਸੋ ਇਹ ਜਿਹੜੀ ਅਪੀਲ ਹੈ, ਇਹ ਰਿਟਨ ਦੇ ਵਿੱਚ ਜਾਂਦੀ ਹੈ। ਯੂਜੂਅਲੀ ਇਹਦੇ ਵਿੱਚ ਹੀਅਰਿੰਗ ਨਹੀਂ ਹੁੰਦੀ ਹੈਗੀ ਅਪੀਲ ਦੇ ਵਿੱਚ, ਐਂਡ ਇਹਦਾ ਜਿਹੜਾ ਰਿਜ਼ਲਟ ਹੈ, ਜੇਕਰ ਪੋਜ਼ਿਟਿਵ ਆਂਦਾ ਤਾਂ ਡੈਫੀਨੇਟਲੀ ਤੁਹਾਨੂੰ ਉੱਥੇ ਪ੍ਰੋਟੈਕਟਿਡ ਪਰਸਨ ਦਾ ਸਟੇਟਸ ਮਿਲ ਜਾਂਦਾ ਆ। ਬਟ ਜੇ ਤੁਹਾਡੀ ਰਿਫਿਊਜੀ ਅਪੀਲ ਜਿਹੜੀ ਹੈਗੀ ਆ ਉਹ ਡਿਨਾਈ ਹੋ ਜਾਂਦੀ ਹੈ, ਡਿਸਮਿਸ ਹੋ ਜਾਂਦੀ ਆ, ਤਾਂ ਡੈਫੀਨੇਟਲੀ ਤੁਸੀਂ ਸੈਕਿੰਡ ਅਪੀਲ ਪਾ ਸਕਦੇ ਹੋ, that is in federal court. ਤੇ ਫੈਡਰਲ ਕੋਰਟ ਦੇ ਵਿੱਚ ਤੁਸੀਂ ਜੁਡੀਸ਼ੀਅਲ ਰਿਵਿਊ ਪਾਉਣਾ ਹੁੰਦਾ ਆ। ਜੁਡੀਸ਼ੀਅਲ ਰਿਵਿਊ ਦੇ ਵਿੱਚ ਜੇ ਤੁਹਾਨੂੰ ਲੀਵ ਗ੍ਰਾਂਟ ਹੋ ਜਾਂਦੀ ਹੈ ਤਾਂ ਉੱਥੇ ਹੋਪ ਹੁੰਦੀ ਹੈ ਕਿ ਕੁਝ ਤੁਹਾਨੂੰ ਪੋਜ਼ਿਟਿਵ ਡਿਸੀਜਨ ਮਿਲ ਸਕਦਾ ਆ। ਬਟ ਜੇ ਉੱਥੇ ਵੀ ਤੁਹਾਨੂੰ ਪੋਜ਼ਿਟਿਵ ਡਿਸੀਜਨ ਨਾ ਮਿਲੇ, then next step is your P R A ਤੇ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ। ਇਹ ਜਿਹੜੀ ਹੈਗੀ ਤੁਸੀਂ ਆਪ ਨਹੀਂ ਕਰ ਸਕਦੇ। ਜੇਕਰ ਤੁਹਾਨੂੰ C B S A ਵੱਲੋਂ ਇੰਸਟਰਕਸ਼ਨਸ ਆਈਆਂ ਨੇ, ਤੁਹਾਨੂੰ ਉਹਨਾਂ ਵੱਲੋਂ ਲੈਟਰਸ ਆਈਆਂ ਨੇ, ਤੇ ਉਹ ਨਾਲ ਇਹ ਫਾਰਮ ਵੀ ਭੇਜਦੇ ਨੇ, ਤੇ ਤੁਸੀਂ ਉਹ ਫਾਰਮ ਫਿਲ ਕਰਕੇ ਭੇਜਣਾ ਹੁੰਦਾ ਹੈ ਕਿ ਜੇਕਰ ਤੁਹਾਨੂੰ ਇੱਥੋਂ ਰਿਮੂਵ ਕੀਤਾ ਜਾਂਦਾ ਹੈ, ਤੁਹਾਨੂੰ ਵਾਪਸ ਭੇਜਿਆ ਜਾਂਦਾ ਹੈ, ਤਾਂ ਤੁਹਾਨੂੰ ਕੀ ਕੀ ਰਿਸਕ ਹੁੰਦਾ ਹੈ। That is pre removal risk assessment. ਸੋ ਜੇ ਇਹਦੇ ਵਿੱਚ ਵੀ ਤੁਹਾਨੂੰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਮਿਲਦਾ ਹੈਗਾ, then your last appeal is H and C. But H and C ਜਦੋਂ ਵੀ ਤੁਸੀਂ ਅਪਲਾਈ ਕਰਨੀ ਹੈ, that is humanitarian and compassionate ground, ਤੇ ਤੁਸੀਂ ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਖਾਸ ਕਿ ਇਹਦੇ 'ਚ ਤੁਸੀਂ ਉਸ ਫੀਅਰ ਬਾਰੇ ਜ਼ਿਆਦਾ ਗੱਲ ਨਹੀਂ ਕਰਨੀ ਹੈਗੀ ਜੋ ਵੀ ਤੁਸੀਂ ਆਪਣਾ ਰੈਫਿਊਜੀ ਕਲੇਮ ਦੇ ਵਿੱਚ ਮੈਂਸ਼ਨ ਕੀਤਾ ਹੈ, because humanitarian and compassionate grounds ਤੇ ਤੁਹਾਨੂੰ ਇਹਦੇ ਵਿੱਚ ਪਲੀ ਮਿਲਣੀ ਹੈ। ਸੋ that means ਕਿ ਤੁਸੀਂ ਉਹਨਾਂ ਚੀਜ਼ਾਂ ਤੋਂ ਇਲਾਵਾ ਹੋਰ ਜੋ ਤੁਹਾਨੂੰ ਪ੍ਰੋਬਲਮ ਹੈਗੀ ਹੈ, ਫੋਰ ਐਗਜ਼ਾਮਪਲ ਤੁਹਾਨੂੰ ਤੁਹਾਡੇ ਬੱਚੇ ਇੱਥੇ ਪੜ੍ਹ ਰਹੇ ਨੇ, that is best interest of child, ਤੁਸੀਂ ਉਹਦੇ ਵਿੱਚ ਕਹਿ ਸਕਦੇ ਹੋ ਕਿ ਜੇ ਤੁਹਾਨੂੰ ਇੱਥੋਂ ਰਿਮੂਵ ਕਰਦੇ ਆ ਤਾਂ ਉਹਨਾਂ ਨੂੰ ਇਸ ਚੀਜ਼ ਦਾ ਡੈਫੀਨੇਟਲੀ ਕੋਈ ਨੈਗੇਟਿਵਲੀ ਇੰਪੈਕਟ ਹੋ ਸਕਦਾ ਆ, ਜਾਂ ਫਿਰ ਕੋਈ ਸੀਨੀਅਰ ਹੈਗਾ ਆ ਇੱਥੇ ਤੁਹਾਡੇ ਨਾਲ ਰਹਿ ਰਿਹਾ, ਉਹਨਾਂ ਤੇ ਇਸ ਚੀਜ਼ ਦਾ ਅਸਰ ਪੈ ਸਕਦਾ ਹੈ ਜੇ ਉਹਨਾਂ ਨੂੰ ਇੱਕਦਮ ਰਿਮੂਵ ਕੀਤਾ ਜਾਂਦਾ ਆ। ਐਂਡ ਥਰਡਲੀ, ਜੇ ਕੋਈ ਮੈਡੀਕਲ ਕੰਡੀਸ਼ਨ ਹੈਗੀ ਹੈ ਇੱਦਾਂ ਦੀ ਜਿਹੜਾ ਤੁਹਾਡਾ ਕੋਈ ਟਰੀਟਮੈਂਟ ਚੱਲ ਰਿਹਾ, ਉਹ ਤੁਸੀਂ ਉਹਦੇ ਵਿੱਚ ਐਕਸਪਲੇਨ ਕਰ ਸਕਦੇ ਹੋ। ਤੁਸੀਂ ਜੋ ਕੋਈ ਡੋਨੇਸ਼ਨਸ ਕੀਤੀਆਂ ਨੇ ਇੱਥੇ, ਕੋਈ ਤੁਸੀਂ ਵੋਲੰਟਰੀ ਵਰਕ ਕੀਤਾ ਹੈ ਇੱਥੇ, ਤੁਸੀਂ ਉਹ ਐਕਸਪਲੇਨ ਕਰ ਸਕਦੇ ਹੋ। ਆਪਣੇ ਨੋਨ ਫਰੈਂਡਸ ਤੋਂ ਰੈਕਮੈਂਡੇਸ਼ਨ ਲੈਟਰਸ ਤੁਸੀਂ ਵਿੱਚ ਲਾ ਸਕਦੇ ਹੋ। ਸੋ ਇਹਦੇ ਵਿੱਚ ਤੁਸੀਂ ਫੀਅਰ ਨੂੰ ਛੱਡ ਕੇ ਬਾਕੀ ਹੋਰ ਸਭ ਆਪਣਾ ਐਕਸਪਲੇਨ ਕਰਨਾ ਹੁੰਦਾ ਆ, ਜੋ ਤੁਸੀਂ ਅੱਜ ਤੋਂ, ਜਦੋਂ ਤੁਸੀਂ ਇੱਥੇ ਆਏ ਹੋ ਉਦੋਂ ਤੋਂ ਲੈ ਕੇ ਜੋ ਅੱਜ ਤੱਕ ਤੁਸੀਂ ਕੀਤਾ ਆ, ਜੋ ਜੌਬਸ ਕੀਤੀਆਂ ਨੇ, ਜੋ ਟੈਕਸਸ ਭਰੇ ਨੇ। ਸੋ ਉਹ ਸਾਰੀਆਂ ਚੀਜ਼ਾਂ ਤੁਸੀਂ ਐਚ ਐਂਡ ਸੀ ਦੀ ਐਪਲੀਕੇਸ਼ਨ ਵਿੱਚ ਐਕਸਪਲੇਨ ਕਰਨੀਆਂ ਹੁੰਦੀਆਂ ਨੇ। ਜੇ ਤੁਹਾਨੂੰ ਇਹਨਾਂ ਆਪਸ਼ਨਸ ਬਾਰੇ ਤੁਹਾਨੂੰ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੈਗੀ ਆ, ਜਾਂ ਤੁਹਾਨੂੰ ਰੈਫਿਊਜੀ ਕਲੇਮ ਨੂੰ ਲੈ ਕੇ ਤੁਹਾਡੇ ਕੋਈ ਕੁਐਸਚਨਸ ਹੈਗੇ ਆ, ਜਾਂ ਤੁਸੀਂ ਆਪਣਾ ਕੇਸ ਜੇ ਤੁਸੀਂ ਟ੍ਰਾਂਸਫਰ ਵੀ ਕਰਵਾਉਣਾ ਚਾਹੁੰਦੇ ਹੋ, then you can contact us at the given number.